ਆਹ ਮੈਡਮ ਦੀ ਕਰਤੂਤ ਦੇਖ ਲਓ ਬਾਈ ਜੀ, ਆਹ ਸਕੂਲ ਦੇ ਵਿੱਚ ਮੈਡਮਾਂ ਕਰਦੀਆਂ ਨੇ ਬੱਚਿਆਂ ਨੂੰ ਤੰਗ। ਆਹ ਵੀਡੀਓ ਦੇ ਵਿੱਚ ਦੇਖ ਲਓ, ਇਹੋ ਜਿਹੀਆਂ ਮੈਡਮਾਂ, ਇਹੋ ਜਿਹੇ ਲੋਕ ਟੀਚਰ ਨਹੀਂ, ਟੀਚਰਾਂ ਦੇ ਨਾਂ ਤੇ ਧੱਬਾ ਨੇ। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਜਿਹੜੀ ਹੈ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ। ਤੇ ਜੇਕਰ ਤੁਸੀਂ ਵੀ ਆਪਣੇ ਜਵਾਕਾਂ ਨੂੰ ਜਿਹੜਾ ਕਿਸੇ ਵੀ ਸਕੂਲ ਦੇ ਵਿੱਚ ਪੜ੍ਹਾਉਂਦੇ ਹੋ ਤਾਂ ਉਹਨਾਂ ਨੂੰ ਕੋਲੇ ਬਹਿ ਕੇ ਪੁੱਛਿਆ ਕਰੋ, ਕੋਲੇ ਬਿਠਾ ਕੇ ਉਹਨਾਂ ਤੋਂ ਪੁੱਛਿਆ ਕਰੋ ਕਿ ਉਹ ਸਕੂਲ ਦੇ ਵਿੱਚ ਸੇਫ ਮਹਿਸੂਸ ਕਰਦੇ ਆ ਜਾਂ ਨਹੀਂ, ਕਿ ਉਹਨਾਂ ਨੂੰ ਵੀ ਇਸ ਤਰ੍ਹਾਂ ਕੋਈ ਮੈਡਮਾਂ, ਕੋਈ ਟੀਚਰ ਜਿਹੜੇ ਨੇ ਉਹਨਾਂ ਦੇ ਤੰਗ ਪਰੇਸ਼ਾਨ ਤਾਂ ਨਹੀਂ ਕਰਦੇ। ਕਹਿ ਦਿੰਦੇ ਨੇ ਕਿ ਟੀਚਰ ਜਿਹੜੇ ਨੇ ਉਹ ਗੁਰੂ ਦਾ ਰੂਪ ਹੁੰਦੇ ਨੇ, ਪਰ ਜਿਹੜੀ ਕਰਤੂਤ ਆਹ ਮੈਡਮ ਨੇ ਇਸ ਬੱਚੇ ਦੇ ਨਾਲ ਕੀਤੀ ਹੈ ਤਾਂ ਇਸ ਤੋਂ ਦੇਖ ਕੇ ਲੱਗਦਾ ਹੈ ਕਿ ਇਹ ਮੈਡਮ ਜਿਹੜੀ ਹੈ ਇਹ ਗੁਰੂ ਨਹੀਂ, ਗੁਰੂ ਦੇ ਨਾਂ ਤੇ ਇੱਕ ਧੱਬਾ ਹੈ। ਤਾਂ ਵੀਡੀਓ ਜਿਹੜੀ ਹੈ ਥੋੜ੍ਹੀ ਜਿਹੀ ਲੰਮੀ ਹੋ ਸਕਦੀ ਹੈ, ਪਰ ਤੁਸੀਂ ਵੀਡੀਓ ਜਿਹੜੀ ਹੈ ਕਿ ਸਾਰੀ ਦੇਖਿਓ ਕਿ ਕੀ ਗੱਲਬਾਤ ਹੈ, ਕਿਵੇਂ ਜਿਹੜੀ ਇਹ ਮੈਡਮ ਹੈ ਇਹ ਜਵਾਕਾਂ ਨੂੰ ਤੰਗ ਕਰਦੀ ਹੈ। ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹਾਲੇ ਜਿਹੜੇ ਨੇ ਐਡਮਿਸ਼ਨ ਹੋਏ ਨੇ ਤੇ ਇਹ ਮੈਡਮਾਂ ਜਿਹੜੀਆਂ ਨੇ ਜਵਾਕਾਂ ਨੂੰ ਕੁੱਟ ਰਹੀਆਂ ਨੇ, ਜਵਾਕਾਂ ਨੂੰ ਮਾਰ ਰਹੀਆਂ ਨੇ ਕਿ ਉਹਨਾਂ ਨੇ ਪੱਕੀਆਂ ਕਾਪੀਆਂ ਜਿਹੜੀਆਂ ਨੇ ਉਹ ਹਾਲੇ ਤੱਕ ਨਹੀਂ ਲਾਈਆਂ ਹੋਈਆਂ। ਸੋ ਬਾਈ ਜੀ, ਥੋੜ੍ਹਾ ਧਿਆਨ ਰੱਖਿਆ ਕਰੋ ਆਪਣੇ ਜਵਾਕਾਂ ਦੇ ਵੱਲ। ਜੇਕਰ ਤੁਹਾਡਾ ਜਵਾਕ ਵੀ ਕੋਈ ਸਕੂਲ ਦੇ ਵਿੱਚ ਜਿਹੜਾ ਪੜ੍ਹਦਾ ਹੈ ਤਾਂ ਥੋੜ੍ਹੀ ਨਿਗਾਹ ਰੱਖਿਆ ਕਰੋ ਤੇ ਉਹਨਾਂ ਨੂੰ ਕੋਲੇ ਬਿਠਾ ਕੇ ਜਿਹੜਾ ਪੁੱਛਿਆ ਕਰੋ ਕਿ ਉਹਨਾਂ ਦੀਆਂ ਜਿਹੜੀਆਂ ਮੈਡਮਾਂ ਨੇ ਉਹ ਵੀ ਕਿਤੇ ਤੁਹਾਡੇ ਜਵਾਕਾਂ ਨੂੰ ਤੰਗ ਪਰੇਸ਼ਾਨ ਤਾਂ ਨਹੀਂ ਕਰਦੀਆਂ, ਤੁਹਾਡੇ ਜਵਾਕ ਸਕੂਲ ਦੇ ਵਿੱਚ ਸੇਫ ਤਾਂ ਮਹਿਸੂਸ ਜਿਹੜਾ ਨੇ ਉਹ ਕਰਦੇ ਨੇ। ਤਾਂ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਹੁਣ ਤੁਸੀਂ ਆਹ ਅੱਗੇ ਵੀਡੀਓ ਜਿਹੜੀ ਦੇਖ ਸਕਦੇ ਹੋ ਕਿ ਕੀ ਗੱਲਬਾਤ ਹੈ, ਕੀ ਮੁੱਦਾ ਹੈ ਸਾਰਾ।
ਆ ਜਾ ਗੈਬਰੀਅਲ। ਹਾਂਜੀ ਮੈਮ, ਗੈਬਰੀਅਲ ਚੱਲ ਕੀ ਗਿਆ? ਮਾਰਿਆ ਕਿਉਂ ਸੀ ਉਹਨੂੰ ਤੁਸੀਂ? ਕਾਪੀ ਤੋਂ ਮਾਰਿਆ ਨਾ ਤੁਸੀਂ? ਕਾਪੀ ਨਹੀਂ ਬਣਾਈ। ਮੈਡਮ ਦੇਖੋ, ਹਲੇ ਕਲਾਸਿਸ ਹੋਣ ਸ਼ੁਰੂ ਹੋਈਆਂ ਨੇ, ਠੀਕ ਹੈ? ਆਵਾਜ਼ ਨੀਚੇ ਹੀ ਹੈ। ਕਲਾਸਿਸ ਹੋਣ ਸ਼ੁਰੂ ਹੋਈਆਂ ਨੇ, ਠੀਕ ਹੈ? ਆਵਾਜ਼ ਨੀਚੇ ਹੀ ਹੈ ਮੇਰੀ, ਠੀਕ ਹੈ? ਮੈਂ ਬਹੁਤ ਵਾਰੀ ਦੇਖਿਆ, ਤੁਸੀਂ ਬਹੁਤ ਵਾਰੀ ਉਹਨੂੰ ਮਾਰਿਆ ਹੈਗਾ। ਕਿਹੜੀ ਗੱਲੋਂ ਮਾਰਦੇ ਹੋ? ਸਕੂਲ ਦੇ ਵਿੱਚ ਮਾਰਨਾ ਅਲਾਉਡ ਹੈਗਾ?
ਇਹ ਪੁੱਛੋ।
ਸਕੂਲ 'ਚ ਮਾਰਨਾ ਅਲਾਉ ਹੈਗਾ?
ਇਹ ਪੁੱਛੋ ਕਿ ਕਲਾਸ ਦੇ ਵਿੱਚ ਟੀਚਰਸ ਨੂੰ, ਇੱਕ ਨੂੰ ਨਹੀਂ, ਮਨਜੀਤ ਮੈਡਮ ਨੂੰ ਵੀ ਇਹ ਪਹਿਲਾਂ ਬੋਲਿਆ।
ਕੀ ਬੋਲਿਆ? ਨਹੀਂ, ਕੀ ਬੋਲਿਆ?
ਜਾ ਕੇ ਛੇਵੀਂ
ਅਗਰ ਬੋਲਿਆ ਨਾ, ਕੰਪਲੇਂਟ ਤੁਸੀਂ ਵੀ ਮੈਨੂੰ ਕਰ ਸਕਦੇ ਹੋ, ਠੀਕ ਹੈ? ਪਰ ਪੱਕੀਆਂ ਕਾਪੀਆਂ ਤੋਂ ਤੁਸੀਂ ਉਹਨੂੰ ਕਿਉਂ ਮਾਰਿਆ ਹੈਗਾ?
ਪੀਰੀਅਡ ਮੇਰੀ ਕਲਾਸ ਵਿੱਚੋਂ ਬਾਹਰ ਰਹਿੰਦਾ ਰਿਹਾ, ਤੁਸੀਂ ਉਦੋਂ ਵੀ ਮੈਨੂੰ ਆ ਕੇ
ਨਹੀਂ, ਕਿਉਂ ਤੁਸੀਂ ਕੱਲ ਪੱਕੀ ਕਾਪੀ ਤੋਂ ਤੁਸੀਂ ਕਿਉਂ ਮਾਰਿਆ ਹੈਗਾ, ਇਹ ਦੱਸੋ।
ਮੈਨੂੰ ਵੀ ਜਾ ਕੇ ਦੱਸਿਆ ਤਾਂ।
ਹਲੇ ਕਲਾਸਾਂ ਹੋਣ ਸ਼ੁਰੂ ਹੋਈਆਂ, ਤੁਸੀਂ ਪੱਕੀਆਂ ਕਾਪੀਆਂ ਪਿੱਛੇ ਮਾਰਨ ਵੀ ਲੱਗ ਗਏ ਬੱਚਿਆਂ ਨੂੰ।
ਉਦੋਂ ਵੀ ਤੁਸੀਂ ਪੁੱਛਿਆ।
ਨਹੀਂ, ਮੈਂ ਆਰਾਮ ਨਾਲ ਹੀ ਗੱਲ ਕਰ ਰਹੀ ਹਾਂ। ਤੁਸੀਂ ਮੈਂ ਆਫਿਸ ਨਾਲ ਕੋਈ ਨਹੀਂ, ਆਫਿਸ 'ਚ ਮੈਂ ਕੀ ਗੱਲ ਕਰਨੀ ਹੈ, ਮੈਂ ਪੁੱਛਣਾ ਹੀ ਹੈ ਬਸ, ਠੀਕ ਹੈ? ਤੁਸੀਂ ਵੀ ਕੰਪਲੇਂਟ ਮੈਡਮ ਕਰ ਸਕਦੇ ਸੀ ਨਾ ਮੈਨੂੰ। ਕੰਪਲੇਂਟ ਤੁਸੀਂ ਵੀ ਕਰ ਸਕਦੇ ਸੀ ਨਾ, ਅਗਰ ਮੇਰਾ ਬੱਚਾ ਗਲਤ ਹੈ, ਕੰਪਲੇਂਟ ਤੁਸੀਂ ਵੀ ਮੈਨੂੰ ਕਰ ਸਕਦੇ ਸੀਗੇ।
ਬਾਅਦ ਵਿੱਚ ਰਹਿੰਦਾ, ਪਹਿਲਾਂ ਤਾਂ 15 ਮਿੰਟ ਕਲਾਸ ਬਾਹਰ ਹੀ।
ਆਈਐਫਐਸਸੀ ਬੇਟਾ ਕਿ ਦੂਸਰਾ?